ਇੱਕ ਤੇ ਆ ਬੰਦੇ ਦੀ ਸਮਝ ਨਹੀਂ ਆਉਂਦੀ, ਨਾ ਤੇ ਆਪ ਹੀ ਹੱਥੀਂ ਕੁਛ ਕਰਨਾ ਵਾ ਤੇ ਨਾ ਕੋਈ ਬੰਦਾ ਹੀ ਲਿਆ ਕੇ ਦਿਹਾੜੀ ਤੇ ਲਾਉਣਾ ਕਿ ਤੂੰ ਦਿਹਾੜੀ ਤੇ ਬੰਦਾ ਹੀ ਲੈ ਆ ਤੇ ਸਬਜ਼ੀਆਂ ਲਵਾ ਲਾ ਸਿਆਲ ਵਾਲੀਆਂ, ਲੋਕਾਂ ਨੇ ਸਾਰਿਆਂ ਨੇ ਲਵਾ ਲਈਆਂ। ਉਹ ਕੁੰਦੇ ਨਹੀਂ ਜੇ।
ਕੀ ਗੱਲ ਆ?
ਉਰੇ ਆਇਓ, ਮੇਰੀ ਗੱਲ ਸੁਣਿਓ।
ਹਾਂਜੀ, ਦੱਸੋ।
ਮੇਰੀ ਗੱਲ ਸੁਣੋ, ਲੋਕਾਂ ਨੇ ਸਾਰਿਆਂ ਨੇ ਸਬਜ਼ੀਆਂ ਲਾ ਲਈਆਂ ਨੇ ਤੇ ਤੁਸੀਂ ਆਪ ਨਹੀਂ ਕਰਨਾ ਕੋਈ ਕੰਮ ਤੇ ਤੁਸੀਂ ਦਿਹਾੜੀ ਤੇ ਬੰਦਾ ਲਿਆ ਕੇ ਡਾਲੋ।
ਉਹ ਭਰਾਵਾ, ਮੈਂ ਤੇਰੇ ਕਹਿਣ ਤੋਂ ਪਹਿਲਾਂ ਹੀ ਲਿਆਂਦਾ ਵਾ। ਬਾਹਰ ਆਣ ਕੇ ਵੇਖ ਤੇ ਲਿਆ ਕਰ ਕੁਛ, ਕਿੰਨੇ ਦਾ ਰੌਲਾ ਹੀ ਪਾਉਣ ਕੀਤੀ ਮੇਰੇ ਨਾਲ।
ਯਕੀਨ ਤਾਂ ਕੋਈ ਰਹਿ ਨਹੀਂ ਦਿੱਤਾ ਤੁਸੀਂ ਤੇ।
ਉਹ ਭਰਾ, ਵੇਖ ਲਾ ਆਣ ਕੇ।
ਚੱਲ ਵਿਖਾਓ ਹਾਂ, ਵੇਖਾਂ ਜਾ ਕੇ ਕਿਹੜਾ ਲਿਆਂਦਾ, ਆਪਣੇ ਵਰਗਾ ਕੋਈ ਵਿਹਲਾ ਤਾਂ ਨਹੀਂ ਲੈ ਆਂਦਾ। ਲੈ ਦੱਸ, ਇਹਨੂੰ ਬੁੱਢੜੇ ਜਿਹੇ ਨੂੰ ਲੈ ਆਂਦਾ ਈ, ਇਹਨੇ ਦੱਸ ਕੀ ਕਰ ਲੈਣਾ ਆ? ਉਹਦਾ ਤੇ ਆਪਣਾ ਨੀ ਵਿਚਾਰੇ ਦਾ ਲੱਕ ਸਿੱਧਾ ਦਿਆ ਹੁਣ, ਜਿਹੋ ਜਿਹਾ ਆਪ ਉਹੋ ਜਿਹਾ ਬੰਦਾ ਲੈ ਆਂਦਾ।
ਨੀ ਕੁੜੀਏ, ਮੈਂ ਸਵੇਰ ਦਾ ਆਇਆ, ਕਿਤੇ ਪਾਣੀ ਪੂਣੀ ਦਾ ਰਿਵਾਜ ਨਹੀਂ ਤੁਹਾਡੇ ਘਰ ਹੈਗਾ?
ਲੈ ਦੱਸ, ਇਹਦਾ ਬੁੱਢਾ ਨੀ ਗਾ ਜਾਂ ਮਾਨ। ਲਿਆ ਦੇ ਨਹੀਂ ਆ, ਲਿਆ ਦੇ ਨਹੀਂ ਆ, ਕਿਤੇ ਨੀ ਤੇਰਾ ਇੰਜਣ ਗਰਮ ਹੋ ਚੱਲਿਆ। ਮੰਮੀ, ਦਮ ਉਹਦਾ ਮੱਥਾ ਅਹ ਬਣਾ ਦੇ ਘੁੱਟ ਚਾਹ।
ਕੰਮ ਇਹਦਾ ਆਰਡਰ ਮੈਨੂੰ ਕਰਦੀ ਆ। ਬਾਬੂ, ਚਾਹ ਪੀ ਲਾਣ ਕੇ।
ਦਫਾ ਮਾਰ ਚਾਹ ਤੇ ਪੀਏ ਘੁੱਟ ਘੁੱਟ ਲੱਕੋਂ ਤੇ ਮੈਂ ਟੇਢੇ ਹੋ ਗਏ ਆ। ਦਿਓ ਜੀ, ਫੜਾ ਦਿਓ।
ਐ ਮਰ ਜਾਣਾ ਆਸ਼ਕ ਬੁੱਢਾ, ਮੇਰਾ ਹੱਥ ਤੇ ਛੱਡ।
Oh no.
ਬੁੱਢਿਆ, ਤੇਰੇ ਵਰਗੇ ਮੈਂ ਛੱਤੀ ਵੇਖੇ ਨੇ, ਮੈਨੂੰ ਚਾਰ ਨਾ ਮੇਰੇ ਨਾਲ ਚਾਦਰੀਆਂ ਕਰਦਾ।
ਬੀਬਾ, ਚਾਹ ਤੇ ਫੜਾਈ ਨਹੀਂ ਗਈ, ਉਲਟਾ ਇਲਜ਼ਾਮ ਲਾਤਾ ਬੁੱਢੇ ਬਾਰੇ ਮੇਰੇ।
Oh my God.
ਮੈਂ ਜਾਣਾ ਹੈ, ਮੇਰੇ ਤੋਂ ਨਹੀਂ ਇਹ ਕੰਮ ਹੁੰਦਾ। ਮੈਂ ਨਾਲੇ ਗੱਲਾਂ ਕਰਾਵਾਂ ਤੇ ਨਾਲੇ ਤੁਹਾਡਾ ਕੰਮ ਕਰਾਂ।
ਤੇਰੀ ਮੈਂ ਦੱਸਦੀ ਮੁੰਡੇ ਨੂੰ ਕਰਤੂਤ, ਜਿਹੜੀਆਂ ਤੂੰ ਕਰਤੂਤਾਂ ਕਰਦਾ ਨਾ, ਮੈਂ ਦੱਸਦੀ ਆਪਣੇ ਮੁੰਡੇ ਨੂੰ। ਇੱਥੇ ਫੋਨ 'ਚ ਹੀ ਵੜਿਆ ਰਵੀਂ। ਤੇਰੀ ਮਾਂ ਨੂੰ ਭਾਵੇਂ ਬੁੱਢਾ ਕੱਢ ਕੇ ਲੈ ਜਾਂਦਾ, ਜਿਹੜਾ ਨਖੱਤਾ ਕੰਮ ਲਈ ਲਿਆਂਦਾ ਈ।
ਮਾਤਾ, ਸਿਹਤ ਪੱਤਰੀ ਤੇ ਤੂੰ ਵੀ ਨਹੀਂ ਜਾਪਦੀ, ਤੂੰ ਵੀ ਕੋਈ ਨਾ ਕੋਈ ਹੱਥ ਚਲਾਕੀ ਕੀਤੀ ਹੋਣੀ। ਕੋਈ ਨਹੀਂ, ਮੈਂ ਦੇਖਦਾ ਬੁੱਢੇ ਨੇ ਕੀ ਸਿਆਪੇ ਨੂੰ ਫੜਿਆ। ਬੁੱਢਾ ਕੰਮ ਨਹੀਂ ਲਿਆਂਦਾ ਕਿ ਆਸ਼ਕੀਆਂ। ਇਹ ਕੀ ਮਨਾ ਵਕਤ ਨੂੰ ਫੜਿਆ, ਦੱਸ। ਉਹ ਆਸ਼ਕ ਬੁੱਢਿਆ, ਤੂੰ ਆਸ਼ਕੀ ਕੰਮ ਕਰਨ ਆਇਆ ਕਿ ਕੰਮ ਕਰਨ ਆਇਆ ਇੱਥੇ?
ਹਾਂਜੀ ਹਾਂ, ਮੇਰਾ ਤਾਂ ਅੱਗੇ ਲੱਕ ਨਹੀਂ ਕੰਮ ਕਰਨ ਡਿਆ, ਮੈਨੂੰ ਦਿਹਾੜੀ ਨਾ ਦਿਓ ਤੇ ਮੈਂ ਘਰ ਨੂੰ ਜਾਣਾ। ਮੇਰੀ ਜਾਨ ਛੱਡੋ ਤੁਸੀਂ, ਤੇ ਜਾਣ ਕੇ ਮੇਰੇ ਤੇ ਇਲਜ਼ਾਮ ਹੀ ਲਾਈ ਜਾਂਦਾ ਜੀ। ਇਹ ਕਿਹੜੀ ਕੁਆਰੀ ਕੰਨਿਆ ਜਿਹਨੂੰ ਚੂੰਡੀਆਂ ਵੱਢਦਾ ਮੈਂ?
ਜਾ ਬੁੱਢਿਆ, ਤੇਰੇ ਕੰਮ ਕਰਾਉਣ ਦੇ ਚੱਕਰ 'ਚ ਅਸੀਂ ਆਪਣੀ ਮਾਤਾ ਥੋੜਾ ਤੇਰੇ ਨਾਲ ਤੋਰ ਦੇਣੀ।
ਚੱਲ ਬੁੱਢਿਆ, ਆਪਣੀ ਜਾਨ ਬਚਾ ਤੂੰ, ਇਹਨਾਂ ਤੋਂ ਕਿਉਂ ਲੱਗਾ ਮਰਨ? ਇਹਨਾਂ ਨੇ ਪਿੰਜ ਦੇਣਾ ਤੈਨੂੰ।
Music.